ਪੰਜਾਬ ਸਰਕਾਰ ਅਤੇ Deputy Commissioner ਸਮੇਤ ਖੇਤੀਬਾੜੀ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਸਰਹੱਦੀ ਤਹਿਸੀਲ ਅਜਨਾਲਾ ਦੇ ਅੰਦਰ ਖੇਤੀ ਸਟੋਰਾਂ ਤੇ ਹੁਣ ਸਟਾਕ ਬੋਰਡ ਅਤੇ ਰੇਟ ਲਿਸਟਾਂ ਲੱਗਣੀਆਂ ਲਾਜ਼ਮੀ ਕਰ ਦਿੱਤੀਆਂ ਗਈਆਂ ਨੇ। ਸਟਾਕ ਬੋਰਡ ਦੇ ਉੱਪਰ ਯੂਰੀਆ, DAP ਸਮੇਤ ਹੋਰ ਖਾਦਾਂ ਦੇ ਸਟਾਕ ਲਿਖੇ ਗਏ ਨੇ। ਸਟਾਕ ਬੋਰਡ ਅਤੇ ਰੇਟ ਲਿਸਟ ਲਗਾਉਣ ਦੇ ਨਾਲ ਕਾਲਾਬਾਜ਼ਾਰੀ ਰੁਕੇਗੀ। ਜੇਕਰ ਕਿਸੇ ਨੇ ਸਟਾਕ ਬੋਰਡ ਨਾ ਲਗਾਇਆ ਤਾਂ ਕਾਨੂੰਨੀ ਕਾਰਵਾਈ ਹੋਵੇਗੀ। ਖਾਦ ਦਵਾਈਆਂ ਦੀਆਂ ਦੁਕਾਨਾਂ ਤੇ ਚੈਕਿੰਗ ਵੀ ਕੀਤੀ ਗਈ ਹੈ। ਦੁਕਾਨਦਾਰਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ। ਖੇਤੀਬਾੜੀ ਵਿਭਾਗ ਦੇ ਹੁਕਮਾਂ ਦੇ ਅਨੁਸਾਰ ਹਰ ਰੋਜ਼ ਦੁਕਾਨਾਂ ਦੇ ਅੰਦਰ ਰੱਖੇ ਸਟਾਕ ਦਾ ਵੇਰਵਾ ਬੋਰਡਾਂ ਦੇ ਉੱਪਰ ਦੇਣਾ ਹੋਵੇਗਾ ਲਾਜ਼ਮੀ। ਸੋ ਪਿੰਡਾਂ ਤੋਂ ਆਉਣ ਵਾਲੇ ਕਿਸਾਨਾਂ ਨੂੰ ਸਮੇਂ-ਸਮੇਂ ਤੇ ਸਟਾਕ ਅਤੇ ਰੇਟ ਪਤਾ ਲੱਗ ਸਕੇਗਾ। ਸੋ ਉਹਨਾਂ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ, ਜੇਕਰ ਕਿਸੇ ਨੂੰ ਕੋਈ ਵੀ ਮੁਸ਼ਕਿਲ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰੋ। ਖੇਤੀਬਾੜੀ ਵਿਭਾਗ ਦੇ ਬਲਾਕ ਅਫਸਰ ਹਰਪਿੰਦਰ ਸਿੰਘ ਦੇ ਨਾਲ India News Punjab ਨੇ ਕੀਤੀ ਹੈ ਵਿਸ਼ੇਸ਼ ਗੱਲਬਾਤ।
ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਬੰਧਕੀ ਢਾਂਚੇ ਅਤੇ ਖੇਤੀਬਾੜੀ ਵਿਭਾਗ ਵੱਲੋਂ ਲਗਾਤਾਰ ਦੁਕਾਨਦਾਰਾਂ ਨੂੰ ਜਿਹੜੀ ਸਟਾਕ ਬੋਰਡ ਲਗਾਉਣ ਦੀ ਗੱਲ ਕੀਤੀ ਗਈ ਹੈ ਤੇ ਦੁਕਾਨਦਾਰਾਂ ਵੱਲੋਂ ਦੁਕਾਨਾਂ ਦੇ ਬਾਹਰ ਸਟਾਕ ਬੋਰਡ ਲਗਾਏ ਗਏ ਨੇ ਕਿ ਕਿਸ ਤਰ੍ਹਾਂ ਨਾਲ ਤੇ ਦੁਕਾਨਦਾਰ ਦੇ ਕੋਲ ਗੱਲ ਕਰੀਏ ਤੇ ਕਿੰਨੀ ਯੂਰੀਆ ਪਈ ਹੋਈ ਆ, ਕਿੰਨੀ ਡਾਇਆ ਪਈ ਹੋਈ ਆ, ਹੋਰ ਵੀ ਜਿੰਨੀਆਂ ਦਵਾਈਆਂ ਦੀ ਮਾਤਰਾ ਆ ਉਹ ਕਿੰਨੀਆਂ ਕਿੰਨੀਆਂ ਪਈਆਂ ਹੋਈਆਂ ਤੇ ਕੀ ਰੇਟ ਨੇ ਉਹਨਾਂ ਦੇ ਜਿਹੜੇ ਸਟਾਕ ਬੋਰਡ ਦੁਕਾਨਾਂ ਦੇ ਬਾਹਰ ਲਗਾਏ ਗਏ ਨੇ। ਉਸ ਦੇ ਨਾਲ ਗੱਲਬਾਤ ਕਰਨ ਲਈ ਸਾਡੇ ਨਾਲ ਹਰਪਿੰਦਰ ਸਿੰਘ ਜੀ, ਜਿਹੜੇ ਮੁੱਖ ਅਫਸਰ ਨੇ, ਉਹ ਸਾਡੇ ਨਾਲ ਮੌਜੂਦ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਸਟਾਕ ਬੋਰਡ ਲਗਾਏ ਗਏ ਨੇ ਦੁਕਾਨਾਂ ਦੇ ਬਾਹਰ?
ਆਪਾਂ ਜੀ ਆਪਣੇ ਮਾਨਯੋਗ ਡਾਇਰੈਕਟਰ ਖੇਤੀਬਾੜੀ ਪੰਜਾਬ, ਮਾਨਯੋਗ DC Amritsar ਔਰ ਸਾਡੇ ਚੀਫ ਐਗਰੀਕਲਚਰ ਆਫੀਸਰ ਡਾਕਟਰ ਤਜਿੰਦਰ ਸਿੰਘ ਜੀ ਦੀ ਹਦਾਇਤਾਂ ਅਨੁਸਾਰ ਅਸੀਂ ਬਕਾਇਦਾ ਆਪਣੀ ਅਜਨਾਲਾ ਮਾਰਕੀਟ ਵਿੱਚ ਜਿੰਨੇ ਵੀ ਸਾਡੇ ਖਾਦ ਵਿਕਰੇਤਾ ਦਵਾਈਆਂ ਦੇ, ਉਹਨਾਂ ਦੀ ਨਿਰੰਤਰ ਚੈਕਿੰਗ ਕਰਦੇ ਰਹਿੰਦੇ ਆ। ਔਰ ਅੱਜ ਵੀ ਅਸੀਂ ਮੇਰੇ ਨਾਲ ਆਪਣੇ ਡਾਕਟਰ ਅਜਮੇਰ ਸਿੰਘ ADO, doctor Prabhjot Kaur, Gurinder Singh, ਸਾਡੇ ਦਫ਼ਤਰ ਦੇ ਸਾਰੇ ਹੀ ਸਟਾਫ, ਕਿਉਂਕਿ ਚੈਕਿੰਗ ਕਰ ਰਹੇ ਹਾਂ ਦੁਕਾਨਾਂ 'ਤੇ ਵੀ ਖਾਦਾਂ ਦੀ ਕੀ ਪੋਜੀਸ਼ਨ ਹੈਗੀ ਹੈ। ਤੇ ਇਹਨਾਂ ਖਾਦ ਡੀਲਰਾਂ ਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ ਵੀ ਤੁਸੀਂ ਜੋ ਵੀ ਸਟਾਕ ਤੁਹਾਡੇ ਕੋਲ ਮਾਰਕੀਟ ਚੋਂ ਹੋਲਸੇਲਰ ਕੋਲ ਤੁਹਾਡੇ ਕੋਲ ਆਉਂਦਾ ਹੈ, ਉਹਦੇ ਵਾਸਤੇ ਤੁਸੀਂ ਆਪਣੇ ਸਟਾਕ ਦੀ ਪੋਜੀਸ਼ਨ ਡੇਲੀ ਦੀ ਡੇਲੀ ਅਪਡੇਟ ਕੀਤੀ ਜਾਵੇ। ਤੇ ਇਹਨਾਂ ਵਾਸਤੇ ਅਸੀਂ ਲਾਜ਼ਮੀ ਕੀਤਾ ਵੀ ਜਿੰਨੇ ਵੀ ਸਾਡੇ ਖਾਦ ਡੀਲਰ ਅਜਨਾਲਾ ਦੇ ਵਿੱਚ ਹੈਗੇ ਆ, ਵੱਖਰੇ ਵੱਖਰੇ ਸਰਕਲਾਂ 'ਚ, ਉਹਨਾਂ ਨੇ ਆਪਣੇ ਡਿਸਪਲੇ ਬੋਰਡ ਲਗਾ ਦਿੱਤੇ ਗਏ ਆ। ਜੋ ਵੀ ਉਹਨਾਂ ਕੋਲ ਯੂਰੀਆ ਦਾ ਸਟਾਕ ਹੈ, DAP ਦਾ ਸਟਾਕ ਆ ਔਰ NPK fertiliser ਜੋ ਵੱਖਰੀ ਵੱਖਰੀ ਫਾਰਮੂਲੇਸ਼ਨ ਚ ਆ ਰਹੀਆਂ, ਜੋ ਵੀ ਉਹਨਾਂ ਦੇ ਅੰਦਰ ਹੈਗਾ ਉਹ ਬਾਹਰ ਡਿਸਪਲੇ ਹੋਏ ਔਰ ਉਹਨਾਂ ਦੀ ਕੀਮਤ ਨਿਰਧਾਰਤ ਜੋ ਫਾਰਮਰ ਰੇਟ ਹੈ ਉਹ ਵੀ ਨਾਲ ਨਿਰਧਾਰਤ ਕੀਤੇ ਗਏ ਆ, ਤਾਂ ਜੋ ਕਿ ਕਿਸਾਨ ਜੋ ਮਾਰਕੀਟ 'ਚ ਇਸ ਵੇਲੇ ਖਾਦਾਂ ਦੀ ਕਿੱਲਤ ਸਮਝ ਰਿਹਾ। ਇਸ ਵੇਲੇ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਖਾਦਾਂ ਦੀ ਸ਼ਾਰਟੇਜ ਕੋਈ ਨਹੀਂ ਹੈਗੀ, ਲੇਕਿਨ ਇਸ ਵੇਲੇ ਕਿਉਂਕਿ ਆਪਾਂ ਹਾੜੀ ਦੀ ਜਿਹੜੀ ਮੁੱਖ ਫਸਲ ਹੈ ਕਣਕ, ਉਹਦੀ ਬਿਜਾਈ ਅਜੇ ਸਾਡੇ ਕੋਲ ਮਹੀਨਾ ਡੇਢ ਮਹੀਨਾ ਸਮਾਂ ਹੈਗਾ ਬੀਜਣ ਦਾ। ਅਕਤੂਬਰ ਦੀ 20-25 ਤਰੀਕ ਨੂੰ ਆਪਣੀ ਬਿਜਾਈ ਸ਼ੁਰੂ ਹੋਣੀ ਆ ਤੇ ਕਿਸਾਨਾਂ ਨੂੰ ਚਾਹੀਦਾ ਵੀ ਇਸ ਵੇਲੇ ਸਾਨੂੰ ਖਾਦ ਦੀ ਸਟਾਕ ਨਹੀਂ ਕਰਨ ਦੀ ਲੋੜ। ਜਦੋਂ ਆਪਣੀ ਮਾਰਕੀਟ 'ਚ DAP ਜਾਂ ਉਹਦੇ ਨਾਲ ਹੋਰ ਫਾਸਫੇਟਿਕ ਫਰਟੀਲਾਈਜ਼ਰਸ ਆਉਣਗੀਆਂ, ਉਹ ਉਹਨਾਂ ਦੀ ਉਪਲਬਧਤਾ, ਉਹਨਾਂ ਦੀ ਬਿਜਾਈ ਸਮੇਂ ਸਿਰ ਸਮੇਂ ਉਹਨਾਂ ਨੂੰ ਖਾਦਾਂ ਸਾਰੀਆਂ ਅਵੇਲੇਬਲ ਹੋਣਗੀਆਂ।
ਪਰ ਜੇ ਸਟਾਕ ਬੋਰਡ ਲਗਾਏ ਗਏ ਨੇ, ਕਿਸਾਨਾਂ ਨੂੰ ਕਿੰਨਾ ਕੁ ਲਾਭ ਹੋਏਗਾ ਇਸ ਚੀਜ਼ ਦਾ?
ਕਿਸਾਨਾਂ ਨੂੰ ਜੀ ਵੇਖੋ, ਕਿਸਾਨ ਜਦੋਂ ਮਾਰਕੀਟ 'ਚ ਆਉਂਦਾ, ਮੰਡੀ 'ਚ, ਦੁਕਾਨਦਾਰ ਨੂੰ ਪੁੱਛਣ ਤੋਂ ਪਹਿਲਾਂ ਜਦੋਂ ਬਾਹਰ ਬੋਰਡ ਤੇ ਉਹ ਦੇਖ ਸਕਦਾ ਵੀ ਇਸ ਦੁਕਾਨ ਦੇ ਅੰਦਰ ਇਹ ਯੂਰੀਆ, ਇਹ ਫਰਟੀਲਾਈਜ਼ਰ, DAP ਜਾਂ ਦੂਸਰੀਆਂ ਹੈਗੀਆਂ ਤੇ ਉਹਨਾਂ ਦੀ ਅਵੇਲੇਬਿਲਟੀ ਦੇ ਅਨੁਸਾਰ ਉਹ ਆਪਣੀ ਜਿੰਨੀ ਮੰਗ ਅਨੁਸਾਰ ਉਹ ਲੈ ਸਕਦਾ। ਕਿਉਂਕਿ ਆਮ ਤੌਰ ਤੇ ਵੇਖਿਆ ਜਾਂਦਾ ਕਿਸਾਨ ਵੀਰ ਵੀ ਸਾਡੇ ਕਈ ਵਾਰ ਇਹਨਾਂ ਬੋਰਡਾਂ ਵੱਲ ਧਿਆਨ ਨਹੀਂ ਦਿੰਦੇ ਔਰ ਜਿੰਨੇ ਵੀ ਸਾਡੇ ਖਾਦ ਡੀਲਰ ਆ, ਸਾਡੇ ਫਰਟੀਲਾਈਜ਼ਰ ਕੰਟਰੋਲ ਆਰਡਰ 1985 ਤਹਿਤ ਇਹ ਬਹੁਤ ਲਾਜ਼ਮੀ ਹੈਗਾ ਵੀ ਜਦੋਂ ਵੀ ਖਾਦ ਡੀਲਰ ਦਾ ਖਾਦ ਕੋਈ ਨਵੇਂ ਦੁਕਾਨਦਾਰ ਖਾਦ ਦਾ ਲਾਇਸੈਂਸ ਲੈਂਦਾ ਤਾਂ ਉਹਦੇ ਵਾਸਤੇ ਸਟਾਕ ਬੋਰਡ ਲਾਉਣਾ ਜ਼ਰੂਰੀ ਆ। ਤੇ
ਪਰ ਜਦੋਂ ਦੇਖਦੇ ਹਾਂ ਕਿ ਲਗਾਤਾਰ ਸੀਜ਼ਨ ਸ਼ੁਰੂ ਹੁੰਦਾ ਆ, ਚਾਹੇ ਹਾੜੀ ਦੇ ਸੀਜ਼ਨ ਦੀ ਗੱਲ ਕਰ ਲਓ ਜਾਂ ਸਾਉਣੀ ਦੀ ਗੱਲ ਕਰ ਲਓ, ਪਰ ਯੂਰੀਆ ਦੀ ਕਿੱਲਤ ਆ ਜਾਂਦੀ ਆ, ਡਾਇਆ ਦੀ ਕਿੱਲਤ ਆ ਜਾਂਦੀ ਆ, ਕਾਫੀ ਜਿਹੜੀ ਆ ਕਿਤੇ ਨਾ ਕਿਤੇ ਬਲੈਕ ਵੀ ਹੋਣੀ ਸ਼ੁਰੂ ਹੋ ਜਾਂਦੀ। ਕੀ ਲੱਗਦਾ ਕਿ ਇਹ ਬੋਰਡ ਲਗਾਉਣ ਨਾਲ ਉਹਨਾਂ ਤੇ ਪਾਬੰਦੀ ਲੱਗੇਗੀ, ਬਲੈਕ ਨਹੀਂ ਹੋਏਗੀ, ਲੋਕਾਂ ਨੂੰ ਪੂਰੇ ਅਵੇਅਰ ਹੋਣਗੇ, ਨਾਲ ਸਾਹਮਣੇ ਹੋਏਗਾ ਵੀ ਕੀ ਦੁਕਾਨਦਾਰ ਕੋਲ ਸਟਾਕ ਪਿਆ ਹੋਇਆ?
ਆਪਣਾ ਜੀ ਸ਼ਾਰਟੇਜ ਦੀ ਤੁਸੀਂ ਗੱਲ ਕੀਤੀ ਹੈ, ਤੁਹਾਡੇ ਮਾਧਿਅਮ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਸ਼ਾਰਟੇਜ ਨਹੀਂ ਹੈਗੀ, ਲੇਕਿਨ ਆਪਣੇ ਕਿਸਾਨਾਂ ਦੀ ਹੁਣ ਥੋੜੀ ਕਈ ਵਾਰ ਉਹ ਆਉਣ ਵਾਲੇ ਸਮੇਂ ਜਦੋਂ ਬਿਜਾਈ ਕਰਨੀ ਤੇ ਉਹਨਾਂ ਦੇ ਮਨ 'ਚ ਇਹ ਭਾਵ ਜਿਹਾ ਬਣ ਜਾਂਦਾ ਵੀ ਸ਼ਾਇਦ ਸਾਨੂੰ ਸਮੇਂ ਸਿਰ ਖਾਦ ਮਿਲੂਗੀ ਕਿ ਨਹੀਂ ਮਿਲੂਗੀ। ਇਸ ਕਰਕੇ ਹੁਣ ਜ਼ਿਆਦਾ ਥੋੜਾ ਮਾਰਕੀਟ ਵਿੱਚ ਕਾਫੀ ਪ੍ਰਭਾਵ ਜਿਹਾ ਪੈ ਰਿਹਾ ਵੀ ਸਾਨੂੰ ਖਾਦ ਅਵੇਲੇਬਿਲਟੀ ਹੋਣੀ ਕਿ ਨਹੀਂ ਹੋਣੀ। ਲੇਕਿਨ ਆਪਾਂ ਜੇ ਤੁਸੀਂ ਕਹਿੰਦੇ ਆ ਵੀ ਇਹਨਾਂ ਸਟਾਕ ਬੋਰਡਾਂ ਨੂੰ ਕਿਸਾਨ ਨੂੰ ਫਾਇਦਾ ਵੀ ਹੋਏਗਾ ਔਰ ਕਿਉਂਕਿ ਜਿਹੜੀ ਅਲਾਟਮੈਂਟ ਆ ਉਹ ਡਿਸਟ੍ਰਿਕਟ ਵਾਈਜ਼ ਸਟੇਟ ਤੋਂ ਹੁੰਦੀ ਆ ਔਰ ਅਲਾਟਮੈਂਟ ਦੇ ਅਨੁਸਾਰ ਹੀ ਜਿਹੜੇ ਸਾਡੇ ਰੈਕ ਆ, ਭਾਵੇਂ ਉਹ ਯੂਰੀਆ ਦਾ ਰੈਕ ਆ, ਭਾਵੇਂ ਉਹ DAP ਦਾ ਰੈਕ ਆ ਜਾਂ ਹੋਰ ਵੱਖਰੀ ਵੱਖਰੀ ਫਾਰਮੂਲੇਸ਼ਨ।
ਪਰ ਤੁਸੀਂ ਸਮੇਂ-ਸਮੇਂ ਚੈਕਿੰਗ ਕਰਦੇ ਹੋ, ਜਿਸ ਤਰੀਕੇ ਅੱਜ ਵੀ ਕਰ ਰਹੇ ਹੋ, ਜਿਸ ਤਰੀਕੇ ਵੇਖ ਰਹੇ ਕਿ ਕਾਲਾਬਾਜ਼ਾਰੀ, ਕਿਤੇ ਨਾ ਕਿਤੇ ਕਾਲਾਬਾਜ਼ਾਰੀ ਦੇ ਵੀ ਸ਼ਿਕਾਰ ਹੁੰਦੇ ਨੇ ਕਿਸਾਨ, ਕਿਉਂਕਿ ਦੁਕਾਨਦਾਰ ਵੱਲੋਂ ਕਿਤੇ ਨਾ ਕਿਤੇ ਮਹਿੰਗੇ ਭਾਅ ਕਰਕੇ ਵੇਚੀ ਜਾਂਦੀ। ਕੀ ਕਾਰਵਾਈ ਹੁੰਦੀ ਹੈ ਫਿਰ ਉਹਨਾਂ ਉੱਤੇ?
ਵੇਖੋ ਜੀ, ਕਾਲਾਬਾਜ਼ਾਰੀ ਨਹੀਂ ਕਹਿ ਸਕਦੇ। ਕਾਲਾਬਾਜ਼ਾਰੀ ਵੇਖੋ, ਜੇ ਕਿਸਾਨ ਨੂੰ ਲੱਗਦਾ ਵੀ ਮੈਨੂੰ ਕੋਈ ਦੁਕਾਨਦਾਰ ਰੇਟ ਵੱਧ ਲਗਾ ਰਿਹਾ ਤੇ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਬਲਾਕ ਖੇਤੀਬਾੜੀ ਦਫ਼ਤਰ ਅਜਨਾਲਾ ਵਿਖੇ ਤੁਸੀਂ ਆਪਣੀ ਲਿਖਤੀ ਸ਼ਿਕਾਇਤ ਵੀ ਦੇ ਸਕਦੇ ਜੋ ਜਾਂ ਟੈਲੀਫੋਨਿਕਲੀ ਵੀ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੋ। ਤੇ ਜੇ ਕੋਈ ਡੀਲਰ ਇਸ ਤਰ੍ਹਾਂ ਵੱਧ ਰੇਟ ਲਗਾਏਗਾ ਤੇ ਅਸੀਂ ਉਹਨਾਂ ਦੇ ਆਪਣੀ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ।
ਆਖਰੀ ਸਵਾਲ ਹੈ ਮੇਰਾ ਜੀ ਵੀ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਕਿਉਂਕਿ ਕਿਸਾਨ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਜਿੱਦਾਂ ਜੇ ਗੱਲ ਕਰੀਏ ਸ਼ਾਰਟੇਜ ਦੀ ਗੱਲ ਕਿਸਾਨਾਂ ਦਾ ਵੀ ਕਿਤੇ ਨਾ ਕਿਤੇ ਹੁੰਦਾ ਕਿ ਕਿਸਾਨ ਜਿਹੜਾ ਚੰਗਾ ਕਿਸਾਨ ਆ, ਵੱਡੀ ਪੈਲੀ ਖੇਤ ਖੁੱਲੇ ਖੇਤਾਂ ਵਾਲਾ, ਉਹ ਕੀ ਜ਼ਿਆਦਾ ਸਟਾਕ ਇਕੱਠਾ ਕਰ ਲੈਂਦਾ, ਸਮੇਂ ਤੋਂ ਪਹਿਲਾਂ ਹੀ ਸਟਾਕਿੰਗ ਕਰ ਲੈਂਦਾ ਤੇ ਮਾਰਕੀਟ ਦੇ ਵਿੱਚ ਜਿਹੜੀ ਕਮੀ ਆ ਜਾਂਦੀ ਹੈ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਵੀ ਇਸ ਵੇਲੇ ਮਾਰਕੀਟ ਵਿੱਚ ਕੋਈ ਸ਼ਾਰਟੇਜ ਨਹੀਂ ਹੈਗੀ, ਲੇਕਿਨ ਡੀਏਪੀ ਦੀ ਥੋੜੀ ਆਮਦ ਘੱਟ ਹੋ ਰਹੀ ਆ, ਕਿਉਂਕਿ ਉਹ ਸਾਡੇ ਆਉਣ ਵਾਲੇ ਹਫ਼ਤੇ 10 ਦਿਨਾਂ ਤੱਕ ਕਾਫੀ ਤਿੰਨ ਚਾਰ ਕੰਪਨੀਆਂ ਦੇ ਰੈਕ ਆ ਰਹੇ ਆ ਤੇ ਡੀਏਪੀ ਵੀ ਉਪਲਬਧ ਹੋ ਜਾਏਗੀ।
ਲਗਾਤਾਰ ਦਰਸ਼ਕੋ, ਤੁਹਾਨੂੰ ਮਿਲਾ ਰਹੇ ਸੀਗੇ ਖੇਤੀਬਾੜੀ ਅਫਸਰ ਹਰਪਿੰਦਰ ਸਿੰਘ ਜੀ ਨਾਲ, ਜਿਨ੍ਹਾਂ ਵੱਲੋਂ ਸਟਾਕ ਬੋਰਡ ਚੈੱਕ ਕੀਤੇ ਜਾ ਰਹੇ ਨੇ ਦੁਕਾਨਾਂ ਉੱਤੇ ਜਾ ਕੇ। ਨਾਲ ਨਾਲ ਕਿਤੇ ਨਾ ਕਿਤੇ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਸ਼ਾਰਟੇਜ ਨਹੀਂ ਹੈਗੀ ਤੇ ਨਾ ਹੀ ਸ਼ਾਰਟੇਜ ਆਏਗੀ। ਕਿਸਾਨ ਉਸੇ ਤਰੀਕੇ ਨਾਲ ਆਪਣੀ ਖੇਤੀ ਕਰਨ ਜਿਸ ਤਰੀਕੇ ਨਾਲ ਪਹਿਲਾਂ ਕਰਦੇ ਨੇ, ਪਰ ਜਿਹੜੀ ਸਟਾਕਿੰਗ ਜਮ੍ਹਾਂ ਕਰਦੇ ਨੇ ਉਹ ਨਾ ਕਰਨ। ਨਾਲ ਨਾਲ ਦੁਕਾਨਦਾਰਾਂ ਨੂੰ ਵੀ ਇਹ ਹਦਾਇਤਾਂ ਦਿੱਤੀਆਂ ਗਈਆਂ ਨੇ, ਚੈਕਿੰਗ ਕੀਤੀ ਜਾ ਰਹੀ ਕਿ ਬੋਰਡ ਜਿਹੜੇ ਲਗਾਏ ਜਾਣ ਤੇ ਬੋਰਡ ਉੱਤੇ ਹਰ ਜਿਹੜੀ ਰੇਟ ਆ, ਜੋ ਵੀ ਉਹਦੀ ਸਾਡੇ ਕੋਲ ਪ੍ਰੋਡਕਸ਼ਨ ਪਈ ਆ, ਉਹ ਲਿਖੀ ਜਾਵੇ, ਜੋ ਕਿ ਹਰ ਕਿਸਾਨ ਨੂੰ ਪਰਚੇਜ ਕਰਨ ਲਈ ਆਸਾਨੀ ਹੋਵੇ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ India News Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।